ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Nirpakh Post ਤੇ। ਦੱਸਦੀ ਹੈ ਕਿ ਇਹ ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੀਆਂ ਨੇ, ਜਿੱਥੇ ਕਿ ਸਵੇਰੇ ਜਿਹੜਾ ਪੌਣੇ ਪੰਜ ਵਜੇ ਦੇ ਕਰੀਬ ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਇਸ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਥੋੜਾ ਸਹਿਮ ਜ਼ਰੂਰ ਜਾਂਦੇ ਨੇ, ਕਿਉਂਕਿ ਅਚਾਨਕ ਇਹ ਧਮਾਕਾ ਹੋਇਆ ਹੈ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੀ ਜਿਹੜੀ ਖਿੜਕੀਆਂ ਨੇ ਉਹ ਟੁੱਟ ਜਾਂਦੀਆਂ ਨੇ, ਸ਼ੀਸ਼ੇ ਟੁੱਟ ਜਾਂਦੇ ਨੇ ਔਰ ਇੱਕ ਖਾਲੀ ਖੇਤ ਦੇ ਵਿੱਚ ਦੱਸਿਆ ਜਾ ਰਿਹਾ ਕਿ ਚਾਲੀ ਫੁੱਟ ਲੰਬਾ ਜਿਹੜਾ ਟੋਇਆ ਤੇ ਪੰਦਰਾਂ ਫੁੱਟ ਡੂੰਘਾ ਜਿਹੜਾ ਗੱਡਾ ਬਣ ਜਾਂਦਾ ਹੈ। ਔਰ ਉੱਥੇ ਤੁਹਾਨੂੰ ਦੱਸਦੀ ਕਿ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਥੋੜੇ ਡਰ ਜ਼ਰੂਰ ਜਾਂਦੇ ਨੇ, ਕਿਉਂਕਿ ਸਧਾਰਨ ਜੀ ਗੱਲ ਹੈ, ਜੇਕਰ ਇੱਕਦਮ ਅਚਾਨਕ ਕੋਈ ਧਮਾਕਾ ਹੋਵੇਗਾ ਤਾਂ ਧਮਾਕੇ ਦੀ ਆਵਾਜ਼ ਸੁਣ ਕੇ ਕੋਈ ਵੀ ਡਰ ਸਕਦਾ ਹੈ। ਤਾਂ ਪੰਜਾਬ ਦੇ ਲੋਕ ਡਰਨ ਵਾਲੇ ਦੇ ਵਿੱਚੋਂ ਨਹੀਂ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਹ ਧਮਾਕੇ ਦੀ ਆਵਾਜ਼ ਆਉਂਦੀ ਤਾਂ ਉਸ ਤੋਂ ਬਾਅਦ ਲੋਕ ਜਿਹੜੇ ਨੇ ਦੌੜਦੇ ਨੇ ਔਰ ਇਕੱਠੇ ਹੋ ਜਾਂਦੇ ਨੇ ਕਿ ਆਖਿਰਕਾਰ ਇਹ ਧਮਾਕਾ ਕਿੱਥੇ ਹੋਇਆ ਹੈ। ਔਰ ਤੁਹਾਨੂੰ ਦੱਸਦੀ ਕਿ ਜੇ ਜਿੱਥੇ ਧਮਾਕਾ ਹੋਇਆ ਹੈ, ਜਿੱਥੇ ਗੱਡਾ ਹੋਇਆ ਹੈ, ਚਾਲੀ ਫੁੱਟ ਲੰਬਾ ਟੋਇਆ ਜਿਹੜਾ ਬਣ ਗਿਆ ਹੈ, ਉਸ ਤੋਂ ਬਾਅਦ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਮੌਕੇ ਤੇ ਉੱਥੇ ਇਕੱਠੇ ਹੋ ਜਾਂਦੇ ਨੇ। ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਦੇ ਵੱਲੋਂ ਚੌਥੇ ਦਿਨ ਵੀ ਜਿਹੜਾ ਕਿ ਹਮਲਾ ਕੀਤਾ ਗਿਆ ਇੰਡੀਆ ਦੇ ਉੱਪਰ, ਔਰ ਪਾਕਿਸਤਾਨ ਅੱਜ ਸਵੇਰੇ ਲਗਾਤਾਰ ਚੌਥੇ ਦਿਨ ਵੀ ਜਿਹੜਾ ਹਮਲਾ ਕਰ ਰਿਹਾ ਹੈ। ਤੇ ਜਲੰਧਰ ਦੇ ਵਿੱਚ ਫਿਰ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ ਤੇ ਇਸ ਦੌਰਾਨ ਬਠਿੰਡਾ, ਅੰਮ੍ਰਿਤਸਰ, ਫਿਰੋਜ਼ਪੁਰ ਦੇ ਵਿੱਚ ਵੀ ਸਾਇਰਨ ਵੱਜ ਰਹੇ ਨੇ। ਫਿਰੋਜ਼ਪੁਰ ਦੇ ਡੀਸੀ ਦੀਪਸ਼ਿਕਾ ਸ਼ਰਮਾ ਨੇ ਕਿਹਾ ਕਿ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਖਿੜਕੀਆਂ ਤੋਂ ਦੂਰ ਰਹੋ ਤੇ ਪ੍ਰਸ਼ਾਸਨ ਤੋਂ ਹਰੀ ਝੰਡੀ ਦੀ ਉਡੀਕ ਕਰੋ। ਉੱਥੇ ਤੁਹਾਨੂੰ ਦੱਸਦੀ ਕਿ ਬੀਤੀ ਰਾਤ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਵੀ ਜਿਹੜੇ ਡਰੋਨ ਦੇਖੇ ਗਏ ਨੇ, ਵੱਡੇ ਧਮਾਕੇ ਹੋਏ ਨੇ। ਫਿਰੋਜ਼ਪੁਰ ਦੇ ਇੱਕ ਘਰ ਦੇ ਉੱਪਰ ਜਿਹੜਾ ਕਿ ਇੱਕ ਡਰੋਨ ਡਿੱਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਥੋੜਾ ਨੁਕਸਾਨ ਵੀ ਜ਼ਰੂਰ ਪਹੁੰਚਿਆ, ਘਰ ਦਾ ਨੁਕਸਾਨ ਵੀ ਜ਼ਰੂਰ ਹੋਇਆ, ਗੱਡੀ ਜਿਹੜੀ ਸੜ ਗਈ ਸੀ, ਘਰ ਦੇ ਵਿੱਚ ਅੱਗ ਲੱਗ ਗਈ ਸੀ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਪਰਿਵਾਰ ਦੇ ਜੋ ਹੌਸਲੇ ਸੀ ਉਹ ਬੁਲੰਦ ਸੀ। ਉੱਥੇ ਦੱਸਦੇ ਕਿ ਸਵੇਰੇ ਪੰਜ ਵਜੇ ਪਠਾਨਕੋਟ ਏਅਰ ਬੇਸ ਨੇੜੇ ਜ਼ੋਰਦਾਰ ਧਮਾਕੇ ਸੁਣੇ ਗਏ ਨੇ। ਫੌਜ ਨੇ ਸਵੇਰੇ ਅੰਮ੍ਰਿਤਸਰ ਦੇ ਵੰਡਾਲਾ ਪਿੰਡ ਦੇ ਵਿੱਚ ਇੱਕ ਡਰੋਨ ਨੂੰ ਡੇਗ ਦਿੱਤਾ ਹੈ ਤੇ ਇਸ ਤੋਂ ਬਾਅਦ ਘਰ ਨੂੰ ਅੱਗ ਲੱਗ ਗਈ ਸੀ। ਪਾਕਿਸਤਾਨ ਫੌਜ ਨੇ ਦਾਅਵਾ ਕੀਤਾ ਹੈ ਕਿ ਪਠਾਨਕੋਟ ਦੇ ਏਅਰਫੀਲਡ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਅੰਮ੍ਰਿਤਸਰ ਦੇ ਬਿਆਸ ਦੇ ਵਿੱਚ ਸਥਿਤ ਬ੍ਰਹਮੋਸ ਮਿਜ਼ਾਈਲ ਸਟੋਰੇਜ ਸਾਈਟ ਤੇ ਹਮਲੇ ਦਾ ਵੀ ਦਾਅਵਾ ਕੀਤਾ ਹੈ। ਤੇ ਹੁਸ਼ਿਆਰਪੁਰ ਦੇ ਟਾਂਡਾ ਉਦਮੁ ਤੇ ਸੁੰਦਰਾ ਪੁੱਟਨ ਦੇ ਵਿੱਚ ਵੀ, ਜਲੰਧਰ ਦੇ ਕਰਤਾਰਪੁਰ ਵਿੱਚ ਮਿਜ਼ਾਈਲ ਦੇ ਟੁਕੜੇ ਜਿਹੜੇ ਮਿਲੇ ਨੇ। ਅੰਮ੍ਰਿਤਸਰ, ਤਰਨਤਾਰਨ ਅਤੇ ਫਿਰੋਜ਼ਪੁਰ ਦੇ ਰਾਜਾ ਸਾਂਸੀ ਦੇ ਪਿੰਡ ਮੁਗਲਾਨੀ ਕੋਟ ਤੋਂ ਡਰੋਨ ਦੇ ਟੁਕੜੇ ਬਰਾਮਦ ਹੋਏ ਨੇ। ਤਾਂ ਉੱਥੇ ਦੱਸਦੀ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਜਿਹੜੀਆਂ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਭਾਰਤ ਤੇ ਹਮਲੇ ਦੀ, ਜਿਸ ਦਾ ਮੂੰਹ ਤੋੜ ਜਵਾਬ ਜਿਹੜਾ ਇੰਡੀਅਨ ਆਰਮੀ ਦੇ ਵੱਲੋਂ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਰਾਤ ਨੂੰ ਜੇਕਰ ਗੱਲ ਕਰੀਏ, ਸਾਢੇ ਅੱਠ ਵਜੇ ਤੋਂ ਬਾਅਦ ਪਾਕਿਸਤਾਨ ਨੇ ਪੰਜਾਬ ਤੇ ਡਰੋਨ ਹਮਲੇ ਕੀਤੇ ਨੇ। ਡਰੋਨ ਹਮਲੇ ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ ਅਤੇ ਪਠਾਨਕੋਟ ਦੇ ਵਿੱਚ ਹੋਏ ਨੇ। ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਜਿਹੜੀਆਂ ਸ਼ੇਅਰ ਕਰ ਰਹੇ ਹਾਂ। ਉੱਥੇ ਤੁਹਾਨੂੰ ਦੱਸਦੀ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਦੇ ਇੱਕ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਹ ਅ, ਇੱਕ ਵੱਡਾ ਜਿਹੜਾ ਟੋਇਆ ਵੀ ਪੁੱਟਿਆ ਗਿਆ ਚਾਲੀ ਫੁੱਟ ਲੰਬਾ, ਜਿੱਥੇ ਧਮਾਕਾ ਹੁੰਦਾ ਹੈ ਜ਼ੋਰਦਾਰ ਔਰ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਜਿਹੜੇ ਨੇ ਥੋੜੇ ਡਰ ਜਾਂਦੇ ਨੇ, ਆਪਣੇ ਘਰਾਂ ਤੋਂ ਬਾਹਰ ਨਿਕਲਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੰਡੀਅਨ ਆਰਮੀ ਵੀ ਉੱਥੇ ਪਹੁੰਚੀ ਹੋਈ ਹੈ, ਪੁਲਿਸ ਵੀ ਪਹੁੰਚੀ ਹੋਈ ਹੈ। ਲੋਕਾਂ ਤੋਂ ਅ, ਜਿਹੜਾ ਕਿ ਲੋਕਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਜਿਹੜੀ ਕੀਤੀ ਜਾ ਰਹੀ ਹੈ।